ਦਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ।
ਗੱਡੀ ਗੱਡੀ ਕਿਹੜੀ ਤੁਹਾਡੀ?
ਹੈ ਵਰਨਾ ਜੀ।
ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਉੱਥੋਂ ਆਉਂਦੇ ਸੀਗੇ, ਸਾਈਡ ਤੇ ਸੀਗੀ ਗੱਡੀ, ਇਹ ਖੜੀਆਂ ਮੂਹਰੇ ਗੱਡੀਆਂ ਖੜੀਆਂ, ਜਾਮ ਲੱਗੇ, ਹਾਰਨ ਤੇ ਹਾਰਨ ਮਾਰੀ ਗਿਆ, ਅਸੀਂ ਸਾਈਡ ਤੇ ਤੋਰ ਲਈ ਤੇ ਉੱਤੀ ਚੜਾਉਂਦਾ ਤੁਰਿਆ ਜੀ ਬੱਸ। ਇਹ ਡੱਕਿਆ ਹੋਇਆ ਨਸ਼ੇ ਦਾ ਜੀ ਇਹ ਸ਼ਰੇਆਮ।
ਗੱਡੀ ਤੁਸੀਂ?
ਅਸੀਂ ਪੰਜ ਜਾਣੇ ਸੀਗੇ ਜੀ।
ਬੱਸ ਕਿਹੜੀ ਆ ਜੀ?
ਆਦਰ ਆ ਜੀ।
ਬੱਸ-
ਬੱਸ ਆ ਸੀਗੀ ਪੀਆਰਟੀਸੀ, ਪੀਆਰਟੀਸੀ ਜੀ, ਸਰਕਾਰੀ ਬੱਸ ਹੈ ਜੀ।
ਸੱਟ ਰੋਟਾਂ ਦੇ ਵਿੱਚ?
ਸੱਟ ਤੋਂ ਬਚਤ ਰਹਿ ਗਈ ਜੀ।
ਜਮੇ ਬੱਚਾ ਦਾ
ਬੱਚੇ ਸੀਗੇ ਜੀ ਨਾਲ, ਜਮਾ ਟਾਕੀ ਦੇ ਨਾਲ ਜੀ।
ਇੰਨੀ ਵਾਰ ਤੱਕ ਗੱਡੀ ਸਾਡੀ।
ਸ਼ਰੇਆਮ ਪਤਾ ਲੱਗੀ ਜਾਂਦਾ ਜੀ, ਆ ਜਿੰਨੇ ਬੰਦੇ ਖੜਾ ਕਿਸ ਤੋਂ ਮਰਜ਼ੀ ਪੁੱਛੋ, ਜਮਾ ਡੱਕਿਆ ਜੀ ਇਹ।
ਇੰਨੀ ਵਾਰ ਖਿੱਚ ਕੇ ਲੈ ਗਿਆ ਛੋਟਾ।
ਨਸ਼ਾ ਚਾਹ ਕੇ ਹੋਣਾ ਚਾਹੀਦਾ, ਮੁਲਾਜ਼ਾ ਹੋਣਾ ਚਾਹੀਦਾ ਜੀ ਇਹਦਾ।
ਕੌਰ ਆ ਜੀ। ਗੱਡੀ 'ਚ ਅਸੀਂ ਸੀਗਾ ਜੀ, ਦੋ ਮੇਰੀਆਂ ਬੇਟੀਆਂ ਸੀ, ਦੋ ਮੇਰੇ ਜਮਾਈ ਸੀਗੇ। ਇੰਨੀ ਵਾਰ ਤੱਕ ਸਾਨੂੰ ਖਿੱਚ ਕੇ ਲੈ ਗਿਆ ਜੀ, ਨਸ਼ੇ ਦਾ ਫੁੱਲ ਡੱਕਿਆ ਹੋਇਆ ਹੈਗਾ, ਨਾਲ ਛੋਟਾ ਜਿਹਾ ਬੱਚਾ ਬੈਠਾ, ਮੇਰੀ ਦੋਤੀ ਜੀ।
ਕਿਹੜੀ ਬੱਸ ਹੈ?
ਬੱਸ ਆ ਵੀ ਐਫ ਸੀ ਗਿਆਰਾਂ ਉਨਾਨਵੇਂ ਪਚਵੰਜਾ ਨੰਬਰ ਆ ਜੀ।
ਸਰਕਾਰੀ ਆ?
ਸਰਕਾਰੀ ਹੈ ਜੀ। ਕੋਈ ਇੰਨਾ ਜਾਮ ਤੇ ਮੂਹਰੇ ਤੂੰ ਉੱਤੋਂ ਟਪਾ ਕੇ ਲੈ ਜਾਏਗਾ ਜੀ, ਸਾਡੀ ਗੱਡੀ ਪੰਜ ਫੁੱਟ ਤੱਕ ਖਿੱਚ ਕੇ ਘੜੀਸ ਕੇ ਲਈ ਆਇਆ।
ਕੀ ਲੱਗਦਾ ਕਿਉਂ ਉਹਨੇ ਇਸ ਤਰ੍ਹਾਂ ਕੀਤੀ?
ਕੀ ਪਰ ਨਸ਼ੇੜੀ ਹੈ ਜੀ, ਨਸ਼ੇ ਦਾ ਡੱਕਿਆ ਹੋਇਆ ਹੈਗਾ।
ਮੌਕੇ ਤੇ ਹੈਗਾ, ਭੱਜ ਗਿਆ?
ਨਾ, ਮੌਕੇ ਦੇ ਵਿੱਚ ਬੈਠਾ ਡਰਦਾ, ਲੋਕ ਲਾਈ ਜੀ ਵੀ ਮੈਨੂੰ ਕੁੱਟਣਗੇ ਹੁਣ। ਕੱਲਾ ਕਨੈਕਟਰ ਉੱਤਰ ਕੇ ਬਾਹਰ ਸਾਡੇ ਨਾਲ ਗੱਲ ਕਰ ਰਿਹਾ ਵੀ ਖਰਚਾ ਲੈ ਲਓ। ਖਰਚਾ ਅਸੀਂ ਕੀ ਕਰਨਾ ਜੀ, ਸਾਡੀ ਪੰਜ ਜਣਿਆਂ ਦੀ ਮੌਤ ਹੋ ਜਾਂਦੀ ਵਿੱਚ ਜੀ।
ਜਵਾਕ ਵੀ ਸੀ ਵਿੱਚ?
ਹਾਂ, ਵਿੱਚ ਤਿੰਨ ਸਾਲ ਦੀ ਦੋਤੀ ਹੈ ਜੀ ਮੇਰੀ, ਨਾਲ ਦੋ ਮੇਰੀਆਂ ਬੇਟੀਆਂ, ਦੋ ਮੇਰੇ ਜਮਾਈ ਨੇ ਜੀ ਨਾਲ। ਦਵਾਈ ਲੈਣ ਅਸੀਂ ਹਸਪਤਾਲ ਆਏ ਆ ਜੀ।
ਕੀ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਅਹ ਕਿੱਥੇ ਡਰਾਈਵਿੰਗ ਕਰਦਾ?
ਮੈਂ ਇੱਥੇ ਬਠਿੰਡਾ ਡਿਪੂ 'ਚ ਕਰਦਾ ਜੀ।
ਕਿਹੜੀ ਬੱਸ ਹੈ?
ਪੀਆਰਟੀਸੀ ਹੈ ਜੀ, ਕਿਲੋਮੀਟਰ।
ਕਿਹੜੀ ਗੱਡੀ 'ਚ ਵੱਜੀ ਆ? ਉਹਨਾਂ ਨੇ ਕਿਹਾ ਕਿ ਨਸ਼ਾ ਕੀਤਾ ਹੋਇਆ, ਉਹਨੇ ਗੱਡੀ 'ਚ ਮਾਰੀ।
ਮੈਡੀਕਲ ਕਰਾ ਲੈਣ ਜੀ।
ਨਹੀਂ, ਵੱਜੀ ਕਿਵੇਂ ਫਿਰ?
ਮੈਂ ਇੱਧਰ ਗੱਡੀ ਖਰਾਬ ਹੋਈ ਖੜੀ ਹੈ ਜੀ ਡਰਾਈਵਰ ਸਾਈਡ, ਮੈਂ ਗੱਡੀ ਇੱਧਰ ਤੋਰੀ ਆਉਣਾ, ਥੱਲੋਂ ਦੀ ਲਿਆ ਕੇ ਗੱਡੀ ਫਸਾ ਲਈ ਹੈ। ਹੁਣ ਕਨੈਕਟਰ ਸਾਈਡ ਨਹੀਂ ਦਿੰਦਾ ਜੀ।
ਜੇ ਜੇ ਥੱਲੋਂ ਦੀ ਫਸਾਵਾਂਗੇ ਤਾਂ
ਪਿੱਛੋਂ ਆ ਕੇ ਮਾਰੀ ਕਹਿੰਦੇ।
ਇੱਧਰ ਸਾਈਡ ਤੇ ਲਿਆ ਕੇ ਫਸਾਈ ਹੈ ਜੀ।
ਇੱਕ ਕਾਲੀ ਫਿਲਮ ਲਾਈ ਹੋਈ ਹੈ, ਉਹ ਤਾਂ ਅਲਾਊਡ ਹੀ ਨਹੀਂ ਹੈ।
ਸਰ, ਕਾਲੀ ਫਿਲਮ ਤਾਂ ਲਾਤੀ ਜੀ।
ਨਹੀਂ, ਹਜੇ ਵੀ ਲੱਗੀ ਆ।
ਤੇ ਹੁਣ ਗੱਡੀਆਂ ਦਾ ਕਨੈਕਟਰ ਸਾਈਡ ਲਿਆ ਕੇ ਫ-
ਪੁੱਛਿਆ ਵੀ ਕਾਲੀ ਫਿਲਮ ਅਲਾਊਡ ਨਹੀਂ ਹੈ, ਤੂੰ ਕਿਉਂ ਲਾਈ ਹੈ?
ਸ਼ੀਸ਼ੇ ਦੇ ਨਾਲ।
ਕਾਲੀ ਫਿਲਮ ਉਹ ਮੂਹਰੋਂ ਧੁੱਪ ਪੈਂਦੀ ਹੈ ਜੀ, ਨਹੀਂ ਪਤਾ ਲੱਗਦਾ।
ਨਹੀਂ, ਫਿਰ ਗਵਰਨਮੈਂਟ ਨੇ ਤਾਂ ਅਲਾਊਡ ਨਹੀਂ ਹੈ, ਉਹ ਸਰਕਾਰ ਕਹਿੰਦੀ ਨਹੀਂ।
ਬੰਦੇ ਮਾਰ ਦੋ ਇਹਨਾਂ ਨੂੰ, ਧੁੱਪ ਦਾ ਕੱਲਾ ਜੀ।